ਬੀਤੇ ਦਿਨੀ Desh Duniya ਅਖਬਾਰ ਅਤੇ ਚੈਨਲ ਦੇ ਪੱਤਰਕਾਰ ਗੁਰਦੀਪ ਸਿੰਘ ਭਾਮੀਆਂ ਦਾ ਹੋਣਹਾਰ ਸੁਪੁੱਤਰ ਅਕਾਸ਼ਦੀਪ ਸਿੰਘ ਅਤੇ ਦੋ ਹੋਰ ਦੋਸਤਾਂ ਅੰਕੁਸ਼ ਅਤੇ ਸੁੰਦਰਮ ਨਾਲ ਨਗਰ ਨਿਗਮ ਦੇ ਟਿੱਪਰ ਦੀ ਲਪੇਟ ਵਿੱਚ ਆ ਗਿਆ ਸੀ, ਜਿਸ ਕਾਰਨ ਤਿੰਨੇ ਜਿਗਰੀ ਯਾਰਾਂ ਦੀ ਮੌਤ ਹੋ ਗਈ ਸੀ। ਅਕਾਸ਼ਦੀਪ ਦਾ ਪਿੰਡ ਭਾਮੀਆਂ ਦੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਵਿਖੇ ਭੋਗ ਪਾਇਆ ਗਿਆ, ਜਿਸ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਬਸਪਾ ਦੇ ਸੂਬਾ ਪ੍ਰਧਾਨ ਅਤੇ ਸਾਬਕਾ ਰਾਜ ਸਭਾ ਮੈਂਬਰ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਅਤੇ ਹੋਰ ਲੋਕਾਂ ਨੇ ਨਗਰ ਨਿਗਮ ਤੋਂ ਤਿੰਨੇ ਪਰਿਵਾਰਾਂ ਲਈ ਆਰਥਿਕ ਸਹਾਇਤਾ ਦੇ ਨਾਲ-ਨਾਲ ਨਗਰ ਨਿਗਮ ਵਿੱਚ ਹਰੇਕ ਪਰਿਵਾਰ ਲਈ ਇੱਕ ਮੈਂਬਰ ਲਈ ਪੱਕੀ ਨੌਕਰੀ ਦੀ ਮੰਗ ਕੀਤੀ ਹੈ। ਗੁਰਪ੍ਰੀਤ ਸਿੰਘ ਮਹਿਦੂਦਾ ਸਮੇਤ ਹੋਰਨਾਂ ਮੋਤਬਾਰਾਂ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ ਕੋਲ ਵੀ ਇਹ ਮੰਗ ਉਠਾਈ ਹੈ। ਹਰਦੀਪ ਸਿੰਘ ਮੁੰਡੀਆਂ ਨੂੰ ਤਾਂ ਇਸ ਬਾਬਤ ਮੰਗ ਪੱਤਰ ਵੀ ਦਿੱਤਾ ਗਿਆ, ਜੋ ਇਸ ਤੋਂ ਪਹਿਲਾਂ ਨਗਰ ਨਿਗਮ ਦੀ ਮੇਅਰ ਇੰਦਰਜੀਤ ਕੌਰ ਨੂੰ ਵੀ ਇਹ ਮੰਗ ਪੱਤਰ ਦਿੱਤਾ ਜਾ ਚੁੱਕਾ ਹੈ। ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਵਿਧਾਇਕ ਗਰੇਵਾਲ ਨੇ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਹੈ। ਭੋਗ ਸਮਾਗਮ ਵਿੱਚ ਮੰਚ ਤੇ ਸੰਚਾਲਕ ਗੁਰਪ੍ਰੀਤ ਸਿੰਘ ਮਹਿਦੂਦਾ, ਕੌਂਸਲਰ ਗੁਰਮੀਤ ਸਿੰਘ ਮੁੰਡੀਆਂ, ਬਸਪਾ ਦੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਕੁਲਵੰਤ ਸਿੰਘ ਮੇਤੋਂ, ਕਮਲ ਸਿੰਘ ਅਤੇ ਸੱਜਣ ਨੇ ਅਕਾਸ਼ਦੀਪ ਦੇ ਜੀਵਨ ਤੇ ਚਾਨਣਾ ਪਾਇਆ ਹੈ। ਲੁਧਿਆਣਾ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੀ ਰਿਪੋਰਟ।
ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸ਼ਰਧਾ ਅਤੇ ਸਤਿਕਾਰ ਭਰੇ ਦਿਲ ਲੈ ਕੇ ਵਿਛੜੀ ਆਤਮਾ ਹਰ ਦਿਲ ਅਜ਼ੀਜ਼ ਬਰਖੁਰਦਾਰ ਆਕਾਸ਼ ਦੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਸਤਿਗੁਰਾਂ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਜੁੜੇ ਸਤਿਕਾਰਯੋਗ ਗੁਰੂ ਪਿਆਰੇ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਦਾ ਮਰਨਾ ਇਹ ਅਟਲ ਸਚਾਈ ਹੈ। ਜਿਹਦਾ ਜਨਮ ਹੋਇਆ ਉਹਨੇ ਇੱਕ ਨਾ ਇੱਕ ਦਿਨ ਮਰ ਜਾਣਾ।
ਕੁਦਰਤ ਦੀ ਇਸ ਅਟਲ ਸੱਚਾਈ ਨੂੰ ਦੁਨੀਆ ਦੀ ਕੋਈ ਵੀ ਤਾਕਤ ਨਾ ਰੋਕ ਸਕੀ ਹੈ ਤੇ ਨਾ ਰੋਕ ਸਕੇਗੀ। ਪਰ ਬੇਵਕਤ ਮੌਤ, ਅੱਧ ਖਿੜਿਆ ਫੁੱਲ ਬਾਗ ਦੇ ਵਿੱਚੋਂ ਟੁੱਟ ਜਾਣਾ, ਇਹ ਬੇਵਕਤ ਮੌਤ ਇੱਕ ਐਸੀ ਕੜਵਾ ਸੱਚ ਹੈ, ਕੌੜਾ ਸੱਚ ਹੈ, ਜਿਹਦਾ ਜ਼ਹਿਰ ਭਰਿਆ ਘੁੱਟ ਸੰਘੋਂ ਉਤਾਰਨਾ ਬਹੁਤ ਔਖਾ ਹੈ। ਪਰ ਦੂਜੇ ਪਾਸੇ ਸਾਡਾ ਇਤਿਹਾਸ ਹੈ ਨਾ ਜਿਹੜਾ, ਉਹ ਭਾਣਾ ਮੰਨਣ ਦੀਆਂ ਮਿਸਾਲਾਂ ਗੁਰੂ ਮਹਾਰਾਜ ਨੇ ਆਪਣੇ ਪਿੰਡੇ ਉੱਪਰ ਹੰਢਾ ਕੇ ਸਾਡੇ ਲਈ ਪੂਰਨੇ ਪਾਏ ਨੇ। ਸਤਿਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੇ ਪੰਜ ਕੁ ਸਾਲ ਦੇ ਪੁੱਤਰ ਬਾਬਾ ਅਟਲ ਰਾਏ ਜੀ ਕਹਿੰਦੇ ਖੇਡਦਿਆਂ ਖੇਡਦਿਆਂ ਰਾਤ ਪੈ ਗਈ ਤੇ ਇੱਕ ਬੱਚਾ ਮੋਹਨ, ਜਿਹਦੇ ਸਿਰ ਦਾਈ ਸੀ, ਬਾਰੀ ਸੀ, ਤੇ ਉਹ ਅਚਾਨਕ ਰਾਤ ਨੂੰ ਚੜ੍ਹਾਈ ਕਰ ਜਾਂਦਾ ਹੈ, ਮਰ ਜਾਂਦਾ ਹੈ। ਬਾਬਾ ਅਟਲ ਰਾਏ ਜੀ ਜਾਂਦੇ ਆ ਆਪਣੇ ਸਾਥੀਆਂ ਸਮੇਤ, ਅੱਗੇ ਕੀ ਦਿਹਾੜਾ ਪਿਆ ਹੋਇਆ, ਮੋਹਨ ਮਰ ਗਿਆ ਏ। ਤੇ ਬਾਬਾ ਅਟਲ ਰਾਏ ਜੀ ਉਹ ਕਹਿੰਦੇ ਆ ਕਿ ਨਹੀਂ, ਮਰਿਆ ਨਹੀਂ, ਐਵੇਂ ਪਖੰਡ ਕਰਦਾ ਹੈ, ਇਹਦੇ ਸਿਰ ਬਾਰੀ ਸੀ ਸਾਡੀ ਤੇ ਬਾਰੀ ਦੇਣ ਦਾ ਮਾਰਾ ਮਚਲਾ ਹੋ ਕੇ ਪੈ ਗਿਆ। ਖੂੰਡੀ ਗਰਦਨ ਵਿੱਚ ਪਾਈ ਔਰ ਆਖਿਆ, ਉੱਠ, ਉੱਠ ਕੇ ਸਾਡੀ ਦਾਈ ਦੇ। ਸੱਚਮੁੱਚ ਮੋਹਨ ਜਿੰਦਾ ਹੋ ਗਿਆ। ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ। ਲੇਕਿਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਉਹਨਾਂ ਦੇ ਚਰਨਾਂ ਵਿੱਚ ਬਾਬਾ ਅਟਲ ਰਾਏ ਜੀ ਆਏ ਤੇ ਸਤਿਗੁਰੂ ਪਾਤਸ਼ਾਹ ਨਾਰਾਜ਼ ਹੋ ਗਏ। ਪੁੱਤਰ, ਇਹ ਠੀਕ ਨਹੀਂ ਕੀਤਾ, ਕੁਦਰਤ ਦੇ ਨਿਯਮ ਵਿੱਚ ਦਖਲ ਅੰਦਾਜ਼ੀ ਇਹ ਬਾਬੇ ਨਾਨਕ ਦੀ ਮਰਯਾਦਾ, ਉਹਦੇ ਅਸੂਲਾਂ ਤੋਂ ਉਲਟ ਹੈ, ਕਿਉਂਕਿ ਪਹਿਲਾ ਸਬਕ ਹੈ ਸਿੱਖੀ ਦਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤੇ ਰਜ਼ਾ ਤੋਂ ਬਾਹਰ ਜਾ ਕੇ ਇਹ ਬਾਬੇ ਨਾਨਕ ਦੇ ਹੁਕਮ ਦੀ ਉਲੰਘਣਾ, ਕੁਦਰਤ ਦੇ ਹੁਕਮ ਦੀ ਉਲੰਘਣਾ, ਫਿਰ ਕੀ ਕੀਤਾ ਜਾਵੇ? ਸਤਿਗੁਰੂ ਪਾਤਸ਼ਾਹ ਕਹਿੰਦੇ ਜਿੰਦ ਬਦਲੇ ਜਿੰਦ ਦੇਣੀ ਪਏਗੀ, ਜਾਂ ਤੇ ਤੁਹਾਨੂੰ ਜਾਣਾ ਪਏਗਾ ਤੇ ਜਾਂ ਸਾਨੂੰ ਜਾਣਾ ਪਏਗਾ।
ਬਾਬਾ ਅਟਲ ਰਾਏ ਜੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਚਲੇ ਗਏ। ਜਪਜੀ ਸਾਹਿਬ ਦਾ ਪਾਠ ਕੀਤਾ, ਚਾਦਰ ਲੈ ਕੇ ਪੈ ਗਏ, ਸਰੀਰ ਤਿਆਗ ਦਿੱਤਾ ਔਰ ਸਤਿਗੁਰੂ ਮਹਾਰਾਜ ਨੇ ਜਿਸ ਜਗ੍ਹਾ ਉਹਨਾਂ ਦਾ ਸੰਸਕਾਰ ਕੀਤਾ, ਉੱਥੇ ਗੁਰਦੁਆਰਾ ਬਾਬਾ ਅਟਲ ਰਾਏ ਜੀ ਉਹ ਬਣਿਆ ਹੋਇਆ ਹੈ। ਸੰਗਤਾਂ ਦਰਸ਼ਨ ਕਰਦੀਆਂ ਨੇ। ਭਾਣਾ ਮੰਨਣ ਦਾ ਉਪਦੇਸ਼। ਜਿਸ ਦਿਨ ਇਹ ਭਾਣਾ ਵਾਪਰਿਆ, ਉਸ ਦਿਨ ਸਰਦਾਰ ਗੁਰਦੀਪ ਸਿੰਘ, ਗੁਰਜੰਟ ਸਿੰਘ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਗਏ ਹੋਏ ਸਨ। ਅਨੰਦਪੁਰ ਦਾ ਵਾਸੀ ਕਲਗੀਆਂ ਵਾਲਾ, ਦੇਖੋ ਜਿੱਥੇ ਉਹਨਾਂ ਸਾਨੂੰ ਖੁਸ਼ੀਆਂ ਬਖਸ਼ੀਆਂ ਔਰ ਉੱਥੇ ਸਤਿਗੁਰਾਂ ਨੇ ਸਾਨੂੰ ਭਾਣਾ ਮੰਨਣ ਦੀ ਜਾਚ ਵੀ ਸਿਖਾਈ ਹੈ। ਔਰ ਕਲਗੀਆਂ ਵਾਲਾ ਬਾਪੂ ਦੇਖੋ, ਸਾਢੇ ਸਤਾਰਾਂ ਸਾਲ ਦਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਚਮਕੌਰ ਦੀ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਮੰਗਦਾ ਹੈ ਔਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਜਾਓ, ਮੈਂ ਤੁਹਾਨੂੰ ਰੋਕਣਾ ਨਹੀਂ, ਆਪਣੇ ਦਾਦੇ ਦਾ ਨਾਮ ਚਮਕਾਓ। ਔਰ ਪੁੱਤਰ ਮੈਦਾਨੇ ਜੰਗ ਵਿੱਚ ਪੁਰਜਾ ਪੁਰਜਾ ਕੱਟ ਕੇ ਅੱਖਾਂ ਦੇ ਸਾਹਮਣੇ ਸ਼ਹਾਦਤ ਦਾ ਜਾਮ ਪੀਂਦਾ ਹੈ, ਦੁਸ਼ਮਣਾਂ ਨਾਲ ਲੜਦਾ ਹੋਇਆ, ਤੇ ਕਲਗੀਆਂ ਵਾਲੇ ਸਤਿਗੁਰੂ ਜੈਕਾਰੇ ਗਜਾ ਰਹੇ ਸਨ। ਚੌਦਾਂ ਸਾਲ ਦਾ ਪੁੱਤਰ ਮੈਦਾਨੇ ਜੰਗ ਵਿੱਚ ਦੁਸ਼ਮਣਾਂ ਦੇ ਆਹੂ ਲਾਹੁੰਦਾ ਹੋਇਆ ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦੀ ਪਾਉਂਦਾ ਹੈ ਤੇ ਕਲਗੀਆਂ ਵਾਲੇ ਸਤਿਗੁਰੂ ਮਹਾਰਾਜ ਜੈਕਾਰੇ ਗਜਾ ਰਹੇ ਨੇ। ਭਾਣਾ ਮੰਨਣ ਦਾ ਉਪਦੇਸ਼। ਸੋ ਵਿਛੋੜਾ, ਆਪਣਿਆਂ ਦਾ ਵਿਛੋੜਾ, ਬੱਚਾ ਤਾਂ ਜੇ ਘੰਟਾ ਕੁ ਸਕੂਲੋਂ ਲੇਟ ਹੋ ਜਵੇ, ਘੰਟਾ ਕੀ ਦਸ ਮਿੰਟ ਲੇਟ ਹੋ ਜਵੇ, ਮਾਂ ਦੇ ਦਿਲ ਵਿੱਚ ਘੇਰਾਂ ਪੈਣ ਲੱਗ ਜਾਂਦੀਆਂ ਨੇ। ਅਸੀਂ ਫੋਨ ਕਰ ਕਰਕੇ ਪੁੱਛਦੇ ਹਾਂ, ਸਾਡਾ ਬੱਚਾ ਘਰ ਨਹੀਂ ਆਇਆ, ਕਿੱਥੇ ਹੈ? ਜਿਹੜਾ ਬੱਚਾ ਸਦਾ ਲਈ ਚਲਾ ਗਿਆ ਅਠਾਰਾਂ ਸਾਲ ਦਾ, ਤੇ ਉਹਦਾ ਦੁੱਖ ਸਹਿਣਾ ਕਿੰਨਾ ਕੁ ਔਖਾ ਹੋਵੇਗਾ, ਇਸ ਦੁੱਖ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕੇਵਲ ਮਹਿਸੂਸ ਕੀਤਾ ਜਾ ਸਕਦਾ। ਸਾਡੇ ਉੱਪਰ ਕੀ ਬੀਤੀ ਇਹ ਜਾਂ ਸਾਡਾ ਰੱਬ ਜਾਣਦਾ ਜਾਂ ਅਸੀਂ ਜਾਣਦੇ ਹਾਂ, ਪਰ ਭਾਣੇ ਅੱਗੇ ਕਿਸੇ ਦਾ ਜ਼ੋਰ ਨਹੀਂ। ਸਤਿਗੁਰਾਂ ਨੇ ਸਾਨੂੰ ਇਹ ਪਾਵਨ ਬਾਣੀ ਹੈ ਨਾ ਜਿਹੜੀ ਸਾਨੂੰ ਢਾਰਸ ਦਿੰਦੀ ਹੈ, ਦਿਲਾਸਾ ਦਿੰਦੀ ਹੈ। ਜਦੋਂ ਮ੍ਰਿਤਕ ਦਾ ਸੰਸਕਾਰ ਕਰਕੇ ਆਉਂਦੇ ਆ ਗੁਰੂ ਮਹਾਰਾਜ ਦੇ ਚਰਨਾਂ ਵਿੱਚ, ਫਿਰ ਆਲਾਣੀਆਂ ਦਾ ਪਾਠ ਕੀਤਾ ਜਾਂਦਾ ਹੈ। ਆਲਾਣੀਆਂ ਦਾ ਪਾਠ ਅਗਰ ਅਰਥਾਂ ਸਮੇਤ ਸਮਝ ਲਿਆ ਜਾਏ ਤਾਂ ਇਸ ਤੋਂ ਵੱਡਾ ਮਨ ਨੂੰ ਸਹਾਰਾ ਹੋਰ ਕੋਈ ਨਹੀਂ ਹੋ ਸਕਦਾ। ਬਾਬਾ ਆਇਆ ਹੈ ਉੱਠ ਚੱਲਣਾ, ਇਹ ਜਗ ਝੂਠ ਪਸਾਰੋ ਬਾਬਾ। ਤੇ ਜਿਹਨੇ ਇਸ ਗੱਲ ਨੂੰ ਸਮਝ ਲਿਆ ਉਹ ਭਾਣੇ ਵਿੱਚ ਆ ਜਾਂਦਾ। ਭਾਣੇ ਵਿੱਚ ਕੋ ਬਿਰਲਾ ਆਵੈ, ਭਾਣਾ ਮੰਨੈ ਸੋ ਸੁਖ ਪਾਏ, ਬਿਨ ਭਾਣੇ ਸੁਖ ਨਾ ਪਾਏਗਾ।
ਸੋ ਮੈਂ ਸਤਿਗੁਰੂ ਦੇ ਚਰਨਾਂ ਵਿੱਚ ਇਹ ਅਰਦਾਸ ਕਰਦਾ, ਸਤਿਗੁਰੂ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਸ ਵਿਛੜੀ ਆਤਮਾ ਨੂੰ, ਸਾਡੇ ਹਰ ਦਿਲ ਅਜ਼ੀਜ਼ ਬਰਖੁਰਦਾਰ ਨੂੰ ਆਪਣੇ ਚਰਨ ਕਮਲਾਂ ਵਿੱਚ ਨਿਵਾਸ ਬਖਸ਼ੇ। ਵਿਛੋੜੇ ਤੇ ਮੈਂ ਕੁਝ ਕੁ ਲਾਈਨਾਂ ਲਿਖੀਆਂ ਨੇ। ਦੁਨੀਆ ਦੇ ਵਿੱਚ ਬਣਿਆ ਹਰ ਇੱਕ ਸ਼ੈ ਦਾ ਜੁਦਾ ਏ, ਖੁਸ਼ੀ ਮਿਲਣ ਦੀ ਹੁੰਦੀ ਕਰਦਾ ਦੁਖੀ ਵਿਛੋੜਾ ਏ। ਹੁੰਦਾ ਦੁੱਖ ਜੁਦਾਈਆਂ ਦਾ ਜਿਉਂ ਸਿਰ ਤੇ ਆਰੇ ਦਾ, ਸਭ ਤੋਂ ਔਖਾ ਸਹਿਣਾ ਬੁਰਾ ਵਿਛੋੜਾ ਪਿਆਰੇ ਦਾ। ਪੁੱਤਰ ਵਿਛੜੇ ਮਾਂ ਅੱਖਾਂ ਤੋਂ ਅੰਨ੍ਹੀ ਹੋ ਜਾਂਦੀ, ਪੁੱਤਰ ਵਿਛੜੇ ਮਾਂ ਅੱਖਾਂ ਤੋਂ ਅੰਨ੍ਹੀ ਹੋ ਜਾਂਦੀ, ਹੰਝੂਆਂ ਰਾਹੀਂ ਜੋਤ ਦੀਦਿਆਂ ਵਿੱਚੋਂ ਚੋ ਜਾਂਦੀ। ਦੁੱਖ ਝੱਲਣਾ ਔਖਾ ਏ ਨੈਣਾਂ ਦੇ ਤਾਰੇ ਦਾ, ਸਭ ਤੋਂ ਔਖਾ ਸਹਿਣਾ ਬੁਰਾ ਵਿਛੋੜਾ ਪਿਆਰੇ ਦਾ। ਨੇਤਰ ਨਮ ਹੁੰਦੇ ਜਦ ਪੈਣ ਵਿਛੋੜੇ ਵੀਰਾਂ ਦੇ, ਸੋਗ ਦਿਲਾਂ ਵਿੱਚ ਪਾ ਜਾਂਦੇ ਦੁੱਖੜੇ ਹਮਸ਼ੀਰਾਂ ਦੇ। ਸੁੱਖ ਨੂੰ ਵੀ ਨਹੀਂ ਕੋਈ ਭਾਉਂਦਾ ਮਨ ਨੂੰ ਕਸ਼ਟ ਹਜ਼ਾਰੇ ਦਾ, ਸਭ ਤੋਂ ਔਖਾ ਸਹਿਣਾ ਬੁਰਾ ਵਿਛੋੜਾ ਪਿਆਰੇ ਦਾ। ਅੱਧ ਖਿੜੇ ਫੁੱਲ ਜਦੋਂ ਟੁੱਟਦੇ ਨਾਲੋਂ ਟਾਲੀ ਦੇ, ਕਹਿਰ ਬੀਤਦਾ ਉਸ ਸਮੇਂ ਦਿਲ ਉੱਤੇ ਮਾਲੀ ਦੇ। ਬੁਲਬੁਲ ਹੰਝੂ ਕੇਰੇ ਜਿੱਦਾਂ ਨੀਰ ਫੁਹਾਰੇ ਦਾ, ਸਭ ਤੋਂ ਔਖਾ ਸਹਿਣਾ ਬੁਰਾ ਵਿਛੋੜਾ ਪਿਆਰੇ ਦਾ। ਕੰਤ ਜਦੋਂ ਤੁਰ ਜਾਂਦਾ ਏ ਛੱਡ ਨਾਰ ਅਕੇਲੀ ਨੂੰ, ਕੰਤ ਜਦੋਂ ਤੁਰ ਜਾਂਦਾ ਏ ਛੱਡ ਨਾਰ ਅਕੇਲੀ ਨੂੰ, ਚਿਖਾ ਉੱਤੇ ਧਰ ਜਾਂਦਾ ਹੈ ਚੰਦਨ ਦੀ ਬੇਲੀ ਨੂੰ। ਸਵਾਹ ਦੀ ਢੇਰੀ ਬਣ ਜਾਂਦਾ, ਸਵਾਹ ਦੀ ਢੇਰੀ ਬਣ ਜਾਂਦਾ ਜੋਬਨ ਅੰਗਿਆਰੇ ਦਾ, ਸਭ ਤੋਂ ਔਖਾ ਸਹਿਣਾ ਬੁਰਾ ਵਿਛੋੜਾ ਪਿਆਰੇ ਦਾ। ਸਾਡਾ ਪਿਆਰਾ, ਸਾਡਾ ਹਰ ਦਿਲ ਅਜ਼ੀਜ਼ ਬਰਖੁਰਦਾਰ ਸਾਥੋਂ ਵਿਛੜ ਗਿਆ। ਇਹ ਵਿਛੋੜਾ ਸਾਨੂੰ ਜ਼ਿੰਦਗੀ ਭਰ ਰੜਕਦਾ ਰਹੇਗਾ। ਜਿੰਨਾ ਚਿਰ ਤੱਕ ਸਾਹ ਚੱਲਦੇ ਆ, ਹਰ ਸਾਹ ਦੇ ਨਾਲ ਉਹਦੀ ਯਾਦ ਆ ਜਿਹੜੀ ਉਹ ਸਾਨੂੰ ਆਉਂਦੀ ਰਹੇਗੀ। ਖਾਸ ਤੌਰ ਤੇ ਉਹ ਦਾਦਾ ਦਾਦੀ, ਸਾਡੇ ਵੱਡੇ ਵੀਰ ਸਰਦਾਰ ਜੀਤ ਸਿੰਘ ਤੇ ਉਹਨਾਂ ਦੀ ਦਾਦੀ, ਤੇ ਉਹਨਾਂ ਦੇਖੋ ਫਰੀਦਾ ਕਿੱਥੇ ਪੈਂਦਾ ਮਾਪਿਆਂ 'ਚ, ਜਿੰਨੀ ਤੂੰ ਜਣਿਓ। ਹੁਣ ਇੱਥੇ ਤਾਂ ਸਾਡਾ ਬੱਚਾ ਉਹ ਤੁਰ ਗਿਆ ਤੇ ਅਸੀਂ ਇੱਥੇ ਬੈਠੇ ਹਾਂ, ਤੇ ਗੱਲ ਬਹੁਤ ਉਲਟ ਪੁਲਟ ਹੋ ਗਈ। ਬਾਬਾ ਫਰੀਦ ਜੀ ਕਹਿੰਦੇ ਜਿਨ੍ਹਾਂ ਨੇ ਤੈਨੂੰ ਜਣਿਆ, ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਕਿੱਥੇ ਗਏ? ਲੇਕਿਨ ਇੱਥੇ ਦਾਦਾ ਦਾਦੀ ਬੈਠੇ ਆ, ਤੇ ਦਾਦਾ ਦਾਦੀ ਵੀ ਛੱਡੋ, ਸਰਦਾਰ ਗੁਰਦੀਪ ਸਿੰਘ ਉਹਨਾਂ ਦੀ ਨਾਨੀ ਵੀ ਸਾਡੇ ਵਿੱਚ ਬੈਠੀ ਹੈ, ਤੇ ਉਹਨਾਂ ਵਾਸਤੇ ਇਹ ਦੁੱਖ ਆ ਜਿਹੜਾ, ਦੁੱਖ ਦੀਆਂ ਘੜੀਆਂ ਕਿੰਨੀਆਂ ਬਰਦਾਸ਼ਤ ਕਰਨੀਆਂ ਔਖੀਆਂ ਨੇ, ਤੇ ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਮੈਂ ਅਖੀਰ ਦੇ ਵਿੱਚ ਇੱਕ ਗੱਲ ਕਹਾਂਗਾ, ਇਹ ਇਸ ਤਰ੍ਹਾਂ ਦੇ ਹੋਣਹਾਰ ਬੱਚੇ ਦਾ ਵਿਛੋੜਾ, ਬੇਵਕਤ ਤੁਰ ਜਾਣਾ, ਇਹ ਪਰਿਵਾਰ ਲਈ ਘਾਟਾ ਨਹੀਂ ਸਗੋਂ ਸਮੁੱਚੇ ਸਮਾਜ ਲਈ ਬਹੁਤ ਵੱਡਾ ਘਾਟਾ ਹੈ। ਤਰਾਨਵੇਂ ਪਰਸੈਂਟ ਨੰਬਰ ਕੋਈ ਗੱਲਾਂ ਨਾਲ ਨਹੀਂ ਆ ਜਾਂਦੇ, ਨਕਲ ਮਾਰ ਕੇ ਨਹੀਂ ਲੈ ਲਿਜਾ ਸਕਦਾ ਕੋਈ। ਤੇ ਜੇ ਇਸ ਤਰ੍ਹਾਂ ਦੇ ਹੋਣਹਾਰ ਬੱਚੇ, ਇਹਨਾਂ ਤੋਂ ਆਸਾਂ ਪਤਾ ਨਹੀਂ ਕਿਹੜੇ ਖੇਤਰ ਵਿੱਚ ਇਹਨਾਂ ਨੇ ਮੱਲਾਂ ਮਾਰਨੀਆਂ ਸੀ, ਇੰਜੀਨੀਅਰ ਬਣਨਾ ਸੀ, ਆਈ ਏ ਐਸ ਬਣਨਾ ਸੀ, I F S ਬਣਨਾ ਸੀ ਔਰ ਕਿੱਧਰ ਨੂੰ ਜਾਣਾ ਸੀ। ਔਰ ਫਿਊਚਰ ਨੇ ਸਾਡੇ ਇਹ ਹੋਣਹਾਰ ਬੱਚੇ। ਤੇ ਇਸ ਤਰ੍ਹਾਂ ਬੇਵਕਤ ਮੌਤ ਦੇ ਜ਼ਾਲਮ ਪੰਜਿਆਂ ਨੇ ਉਹਨੂੰ ਸਾਤੋਂ ਖੋਹ ਲਿਆ। ਸਮੁੱਚੇ ਦੇਸ਼ ਨੂੰ, ਸਮੁੱਚੇ ਸਮਾਜ ਨੂੰ ਬਹੁਤ ਵੱਡਾ ਘਾਟਾ ਹੈ, ਕਿਉਂਕਿ ਜੇ ਹੋਣਹਾਰ ਬੱਚੇ ਨਹੀਂ ਹੋਣਗੇ ਤਾਂ ਨਕਲਚੀ ਮੂਹਰੇ ਆਉਣਗੇ। ਆ ਜਿਹੜਾ ਹੁਣ ਦੇਸ਼ ਖੁਆਰ ਹੋ ਰਿਹਾ ਵਾ, ਬਰਬਾਦ ਕਰਕੇ ਰੱਖਤਾ, ਉਹ ਨਕਲਚੀ ਤੇ ਜਿਹੜੇ ਸਿਫਾਰਸ਼ੀ ਲੋਕ ਅੱਗੇ ਆ ਗਏ, ਉਹਨਾਂ ਨੇ ਦੇਸ਼ ਨੂੰ ਬਰਬਾਦ ਕਰਤਾ। ਤੇ ਇਸ ਤਰ੍ਹਾਂ ਦੇ ਹੋਣਹਾਰ ਬੱਚੇ, ਤੇ ਮੈਂ ਬੇਨਤੀ ਕਰਦਾ ਸਾਰੇ ਬੱਚੇ ਮਿਹਨਤ ਕਰਨ, ਸਾਰੇ ਬੱਚੇ ਇੰਟੈਲੀਜੈਂਟ ਬਣਨ ਔਰ ਸਾਰੇ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਯਤਨ ਕਰੀਏ ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ, ਵਿੱਦਿਆ ਦਾ, ਉਹਨਾਂ ਨੂੰ ਵਿੱਦਿਆ ਵਿੱਚ ਪਰਪੱਕ ਕਰੀਏ। ਤੇ ਔਰ ਇੱਕ ਮੈਂ ਬੇਨਤੀ ਕਰਦਾ, ਇਹ ਭਾਣਾ ਵਾਪਰਿਆ ਜਿਹੜਾ, ਤੇ ਜਦੋਂ ਵਾਪਰ ਗਿਆ ਉਦੋਂ ਸਾਡੇ ਹੱਥ ਵਿੱਚ ਕੁਝ ਨਹੀਂ ਰਹਿੰਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਕਾਨੂੰਨ ਬੜੇ ਸਖਤ ਬਣੇ ਹੋਏ ਨੇ, ਲੇਕਿਨ ਸਖਤੀ ਕੀਤੀ ਨਹੀਂ ਜਾਂਦੀ, ਸਖਤੀ ਨਾਲ ਲਾਗੂ ਨਹੀਂ ਕੀਤੇ ਜਾਂਦੇ। ਬੱਚੇ ਆ ਜਿਹੜੇ ਮਾਈਨਰ ਬੱਚੇ, ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲ ਦੇ ਬੱਚੇ, ਉਹ ਸੜਕਾਂ ਤੇ ਕੋਈ ਕਾਰ ਭਜਾਈ ਫਿਰਦਾ, ਕੋਈ ਸਕੂਟਰੀ ਭਜਾਈ ਫਿਰਦਾ, ਕੋਈ ਕਿਸੇ ਤਰ੍ਹਾਂ। ਤੇ ਭਾਵੇਂ ਕਾਨੂੰਨ ਬਣ ਗਿਆ ਕਿ ਜਿਹੜਾ ਵਾਹਨ ਦਾ ਮਾਲਕ ਆ ਉਹਨੂੰ ਪੱਚੀ ਹਜ਼ਾਰ ਜੁਰਮਾਨਾ, ਮਾਪਿਆਂ ਨੂੰ ਪੱਚੀ ਹਜ਼ਾਰ ਜੁਰਮਾਨਾ ਕਰਾਂਗੇ, ਲੇਕਿਨ ਜੇ ਕੀਤੇ ਜਾਣ ਤਾਂ ਕੁਛ ਡਰ ਹੋਵੇ ਬੱਚਿਆਂ ਦੇ ਮਨਾਂ ਵਿੱਚ, ਮਾਪਿਆਂ ਦੇ ਮਨਾਂ ਵਿੱਚ, ਤੇ ਉਹ ਬੱਚੇ ਜਿਹੜੇ ਮਾਈਨਰ ਬੱਚੇ ਇਸ ਤਰ੍ਹਾਂ ਮੋਟਰਸਾਈਕਲ ਚੱਕ ਕੇ ਭੱਜਦੇ ਆ, ਖਾਸ ਤੌਰ ਤੇ ਹੈਲਮਟ ਤੋਂ ਬਿਨਾਂ ਤੁਰੇ ਫਿਰਦੇ ਆ, ਕੋਈ ਪੁੱਛਦਾ ਨਹੀਂ ਹੈਗਾ। ਔਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਸਖਤੀ ਨਾਲ ਇਹ ਕਾਨੂੰਨ ਲਾਗੂ ਕਰੋ ਤਾਂ ਜੋ ਕੋਈ ਹੋਰ ਅਕਾਸ਼ਦੀਪ, ਕੋਈ ਹੋਰ ਬੱਚਾ ਇਸ ਤਰ੍ਹਾਂ ਦੇ ਦਰਦਨਾਕ ਸਾਕੇ ਦਾ, ਦਰਦਨਾਕ ਹਾਦਸੇ ਦਾ ਸ਼ਿਕਾਰ ਨਾ ਹੋ ਸਕੇ। ਤੇ ਮੈਂ ਜਿੱਥੇ ਆਈਆਂ ਸੰਗਤਾਂ ਦਾ ਪਰਿਵਾਰ ਵੱਲੋਂ ਦਿਲ ਦੀਆਂ ਡੂੰਘਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਪਰਿਵਾਰ ਦਾ ਦੁੱਖ ਵੰਡਾ ਕੇ ਦੁੱਖ ਹੌਲਾ ਕਰਨ ਦਾ ਯਤਨ ਕੀਤਾ ਤੇ ਰੋਮ ਰੋਮ ਤੋਂ ਰਿਣੀ ਹਾਂ, ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ।
ਤੇ ਗੁਰੂ ਕੇ ਲੰਗਰ ਪਰਿਵਾਰ ਵੱਲੋਂ ਤਿਆਰ ਕੀਤੇ ਗਏ ਆ। ਜਿਨ੍ਹਾਂ ਸੰਗਤਾਂ ਨੇ ਗੁਰੂ ਕਾ ਲੰਗਰ ਨਹੀਂ ਛਕਿਆ, ਉਹ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਿਓ। ਤੇ ਮੈਂ ਇਸ ਗੱਲ ਲਈ ਵੀ ਖਿਮਾ ਦਾ ਜਾਚਕ ਹਾਂ, ਥੋੜ੍ਹਾ ਜਿਹਾ ਟਾਈਮ ਮੈਂ ਜ਼ਿਆਦਾ ਲੈ ਗਿਆ ਤੁਹਾਡਾ, ਸੋ ਇਸ ਗੱਲ ਲਈ ਵੀ ਮੈਂ ਤੁਹਾਡੇ ਖਿਮਾ ਦਾ ਜਾਚਕ ਹਾਂ। ਆਓ ਇਹਨਾਂ ਸ਼ਬਦਾਂ ਨਾਲ ਫਿਰ ਤੋਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ, ਸਤਿਗੁਰੂ ਕਿਰਪਾ ਕਰਨ, ਮਿਹਰ ਭਰਿਆ ਸਿਰ ਤੇ ਹੱਥ ਰੱਖਣ, ਭਾਣਾ ਮੰਨਣ ਦਾ ਬਲ ਬਖਸ਼ਣ ਸਾਨੂੰ। ਔਰ ਇਸ ਤੋਂ ਬਿਨਾਂ ਹੋਰ ਕੋਈ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਨਹੀਂ ਕੀਤੀ ਜਾ ਸਕਦੀ। ਦੇਹ ਸੱਜਣ ਅਸੀਸੜੀਆਂ ਜਿਹਾ ਹੋਵੇ ਸਾਹਿਬ ਤੇ ਮੇਲ, ਉਹ ਪਿਛਲੀ ਆਤਮਾ ਸਾਡਾ ਬੱਚਾ ਪਰਮਾਤਮਾ ਦੇ ਚਰਨਾਂ ਵਿੱਚ ਨਿਵਾਸ ਬਖਸ਼ੇ ਪਰਮਾਤਮਾ। ਇਸ ਅਰਦਾਸ ਦੇ ਨਾਲ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਅਸਹਿ ਤੇ ਅਕਹਿ ਦੁੱਖ ਦੀ ਘੜੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਪੂਜਨੀਕ ਸਰਦਾਰ ਜੀਤ ਸਿੰਘ ਦੇ ਪਰਿਵਾਰ ਨਾਲ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਜੀਤ ਸਿੰਘ ਦੇ ਬੇਟੇ ਸਰਦਾਰ ਅਕਾਸ਼ਦੀਪ ਸਿੰਘ ਜੀ ਨਾਲ ਇਹ ਭਾਣਾ ਵਾਪਰਿਆ, ਉਹ ਸ਼ਬਦਾਂ ਰਾਹੀਂ ਕਹਿਣਾ ਤੇ ਜ਼ਿੰਦਗੀ ਦੇ ਵਿੱਚ ਨਿਰਵਾਹ ਕਰਨ ਵਾਸਤੇ ਸਹਿਣਾ ਬਹੁਤ ਔਖਾ, ਕਿਉਂਕਿ ਇਸ ਪਰਿਵਾਰ ਤੇ ਔਰ ਉਹਨਾਂ ਦੋ ਪਰਿਵਾਰਾਂ ਤੇ ਜੋ ਇਹਨਾਂ ਦੇ ਸਾਥੀ ਸੀ, ਨਾਲ ਹੀ ਉਸ ਟਾਈਮ ਉਹਨਾਂ ਦੀ ਮੌਤ ਹੋ ਗਈ ਸੀ। ਉਹਨਾਂ ਸਾਥੀਆਂ ਦੇ ਪਰਿਵਾਰਾਂ ਨੂੰ ਬਹੁਤ ਹੀ ਔਖਾ ਹੈ ਦੁੱਖ ਸਹਿਣਾ, ਲੇਕਿਨ ਗੁਰੂ ਮਹਾਰਾਜ ਦੇ ਜੋ ਢਾਸਰਾ ਸਾਨੂੰ ਦਿੰਦੇ ਨੇ ਗੁਰਬਾਣੀ ਅਨੁਸਾਰ ਸਾਨੂੰ ਇਹ ਸਾਰਾ ਸਹਿਣਾ ਪਵੇਗਾ। ਆਪਾਂ ਗੁਰੂ ਮਹਾਰਾਜ ਅੱਗੇ ਸਾਰਿਆਂ ਨੇ ਰਲ ਮਿਲ ਕੇ ਅਰਦਾਸ ਕੀਤੀ ਹੈ ਕਿ ਦੁੱਖ ਦੀ ਘੜੀ ਵਿੱਚ ਸਾਨੂੰ ਤੇ ਸਾਡੇ ਪਰਿਵਾਰ ਨੂੰ ਸਾਰਿਆਂ ਨੂੰ ਦੁੱਖ ਸਹਿਣ ਦਾ ਬਲ ਬਖਸ਼ਿਓ। ਗੁਰੂ ਮਹਾਰਾਜ ਦਾ ਚੌਪਈ ਸਾਹਿਬ ਫਰਮਾਨ ਹੈ ਕਿ ਇਸ ਦੁੱਖ ਕੱਟਣ ਵਾਸਤੇ ਆਪਾਂ ਅਰਦਾਸ ਬੇਨਤੀ ਕਰੀਏ। ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹੱਥ ਦੇ ਲੇਹੁ ਉਬਾਰੀ, ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਇਸ ਦੁੱਖ ਦੀ ਘੜੀ ਵਿੱਚ ਸਾਨੂੰ ਜੇ ਬਚਾ ਸਕਦੇ ਆ ਗੁਰਬਾਣੀ ਢਾਸਰਾ ਬਚਾ ਸਕਦਾ, ਜੋ ਸਾਨੂੰ ਮਹਾਂਪੁਰਸ਼ਾਂ ਨੇ ਢੱਗੀ ਸਾਹਿਬ ਵਾਲਿਆਂ ਨੇ ਬਹੁਤ ਹੀ ਨਜ਼ਦੀਕ ਹੋ ਕੇ ਦੱਸਿਆ ਤੇ ਸਾਰੇ ਪਰਿਵਾਰ ਨੂੰ ਦੁੱਖ ਦੇ ਆਸਰੇ ਦੇ ਵਿੱਚ ਸਾਨੂੰ ਆਸਰਾ ਬਖਸ਼ਿਆ। ਜੋ ਗੁਰਬਾਣੀ ਆ, ਜਿਵੇਂ ਆਪਾਂ ਕੀਰਤਨ ਸੁਣਦੇ ਆ, ਬੈਠ ਕੇ ਆਪਾਂ ਗੁਰਬਾਣੀ ਸੁਣਦੇ ਆ, ਆਨੰਦ ਸਾਹਿਬ ਦੀ ਲਾਸਟ ਪੰਕਤੀ ਦੇ ਵਿੱਚ ਆਉਂਦਾ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇਹ ਜਿਹੜਾ ਸਾਡੇ ਤੇ ਸੰਤਾਪ ਪਿਆ, ਇਹ ਸਾਰਾ ਗੁਰਬਾਣੀ ਅਨੁਸਾਰ ਹੀ, ਆਸ਼ੇ ਅਨੁਸਾਰ ਹੀ ਸਾਡੇ ਤੇ ਸਾਰਾ ਖਤਮ ਹੋ ਸਕਦਾ, ਇਹ ਦੁੱਖ ਕੱਟਿਆ ਜਾ ਸਕਦਾ। ਮੈਂ ਪਰਿਵਾਰ ਅੱਗੇ ਬੇਨਤੀ ਕਰੂੰਗਾ ਕਿ ਸਾਰੇ ਗੁਰਬਾਣੀ ਨਾਲ ਪਹਿਲਾਂ ਵੀ ਜੁੜਦੇ ਹੋ ਤੇ ਹੁਣ ਜ਼ਿਆਦਾ ਜੁੜਨ ਦੀ ਲੋੜ ਪਏਗੀ, ਕਿਉਂਕਿ ਸਾਨੂੰ ਲੰਬੀ ਜ਼ਿੰਦਗੀ ਪਈ ਆ। ਜਿੱਥੇ ਸਰਦਾਰ ਗੁਰਦੀਪ ਸਿੰਘ ਜੀ ਸਾਡਾ ਵੀਰ ਛੋਟਾ ਤੇ ਉਹਨਾਂ ਦੀ ਧਰਮ ਪਤਨੀ ਸਾਡੀ ਭੈਣ, ਇਸ ਛੋਟੀ ਉਮਰ ਦੇ ਵਿੱਚ ਹੀ ਵੱਡਾ ਦੁੱਖ ਪਿਆ ਉਹਨਾਂ ਦੇ ਉੱਤੇ। ਜਿੱਥੇ ਗੁਰਦੀਪ ਸਿੰਘ ਦੇ ਆਪਾਂ ਪਰਿਵਾਰ ਦੀ ਗੱਲ ਕਰੀਏ, ਮੇਰੇ ਪਿਤਾ ਜੀ ਨਾਲ ਸਰਦਾਰ ਜੀਤ ਸਿੰਘ ਦਾ, ਇਹਨਾਂ ਦੇ ਪਿਤਾ ਜੀ ਦਾ ਬਹੁਤ ਗੂੜ੍ਹਾ ਪਿਆਰ ਸੀ। ਉਸ ਪਿਆਰ ਨੂੰ ਦੇਖਦੇ ਹੋਏ ਅਸੀਂ ਅੱਗੇ ਆਪਣੇ ਜੋ ਦੋਸਤਾਨਾ ਸੀ ਗੁਰਦੀਪ ਸਿੰਘ ਨਾਲ, ਬੰਟੀ ਜੀ ਨਾਲ, ਉਸੇ ਤਰ੍ਹਾਂ ਵੱਧਦਾ ਰਿਹਾ। ਅਸੀਂ ਵਿਆਹੀ ਸ਼ਾਦੀ, ਦੁੱਖ ਸੁੱਖ 'ਚ ਇੱਕ ਦੂਜੇ ਸ਼ਰੀਕ ਹੁੰਦੇ ਰਹੇ। ਇੱਥੋਂ ਤੱਕ ਪਿਆਰ ਪਿਆ ਕਿ ਅੱਜ ਗੁਰਦੀਪ ਸਿੰਘ ਜੀ ਦੀ ਗੱਲ ਕਰੀਏ, ਸਮਾਜ ਦੇ ਵਿੱਚ ਇੱਕ ਸਪੋਰਟਸ ਕੋਟੇ ਵਿੱਚੋਂ, ਇੱਕ ਪਿੰਡ ਦੀ ਕਲੱਬ ਵਿੱਚੋਂ ਸਪੋਰਟਸ ਤੋਂ ਉੱਠ ਕੇ ਉਸ ਇਨਸਾਨ ਨੇ ਜਿੱਥੇ ਖੇਡਾਂ ਵਿੱਚ ਨਾਮਣਾ ਖੱਟਿਆ ਆ, ਉੱਥੇ ਹੀ ਧਾਰਮਿਕ ਕੰਮਾਂ ਵਿੱਚ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਖੜ੍ਹੇ ਹਾਂ, ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ, ਇਸ ਵਿੱਚ ਵੀ ਇਹਨਾਂ ਨੇ ਪੂਰਾ ਲਾਮਬੱਧ ਹੋ ਕੇ ਯੋਜਨਾ ਨਾਲ ਇਸ ਗੁਰਦੁਆਰੇ ਦੀ ਇਮਾਰਤਾਂ ਵਿੱਚ ਬੜਾ ਯੋਗਦਾਨ ਪਾਇਆ ਸਾਰਿਆਂ ਦੇ ਰਲ ਮਿਲ ਕੇ। ਉੱਥੇ ਹੀ ਸਮਾਜਿਕ ਕੰਮਾਂ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਅੱਜ ਜਰਨਲਿਜ਼ਮ ਵਿੱਚ ਜਿੱਥੇ ਸਾਡੇ ਅਖਬਾਰ ਦੇਸ਼ ਵਿਦੇਸ਼ ਦੁਨੀਆ ਦੇ ਵਿੱਚ ਆਪਾਂ ਰਲ ਮਿਲ ਕੇ ਸਰਦਾਰ ਗੁਰਪ੍ਰੀਤ ਸਿੰਘ ਮਹਿਦੂਦਾ ਜੀ ਨਾਲ ਮਦਦ ਕਰਦੇ ਨੇ, ਬਹੁਤ ਦੇਸ਼ ਵਿਦੇਸ਼ ਵਿੱਚ ਇਹਨਾਂ ਦਾ ਨਾਮ ਹੈ। ਇਹ ਸਾਰਾ ਕੁਝ ਉਸ ਇਨਸਾਨ ਜੋ ਸਾਡੇ ਪਿੱਛੇ ਸਾਡੇ ਬਜ਼ੁਰਗ ਸਰਦਾਰ ਜੀਤ ਸਿੰਘ ਜੀ ਹੋਣਾਂ ਨੇ, ਉਹਨਾਂ ਦਾ ਦੇਣਾ ਕਿ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਬੱਚੇ ਵੱਡੇ ਕੀਤੇ ਤੇ ਆਪਣੇ ਬੱਚਿਆਂ ਨੂੰ ਤਾਲੀਮ ਦਿੱਤੀ ਇਸ ਤਰ੍ਹਾਂ ਦੀ ਕਿ ਸਮਾਜ ਵਿੱਚ ਵਿਚਰਨ ਦੀ, ਹਰ ਵਰਗ ਦੇ ਵਿੱਚ ਵਿਚਰਨ ਦੀ ਉਹਨਾਂ ਨੂੰ ਮੋਹਲਤ ਮਿਲੀ। ਸੋ ਉੱਥੇ ਹੀ ਅੱਜ ਉਹਨਾਂ ਦੇ ਬੱਚੇ ਸਰ ਅਕਾਸ਼ਦੀਪ ਸਿੰਘ ਜੀ ਦੇ ਜਿੱਥੇ ਪੜ੍ਹਾਈ ਦੀ ਗੱਲ ਕੀਤੀ ਜਾਂਦੀ ਹੈ ਕਿ ਪਲੱਸ ਟੂ ਦਾ ਇੱਕ ਪੇਪਰ ਰਹਿ ਗਿਆ ਸੀ, ਮੈਰੀਟੋਰੀਅਸ ਦੇ ਵਿੱਚ ਪੜ੍ਹਾਈ ਕਰਦੇ ਸੀ, ਮੈਰਿਟ ਦੇ ਆਧਾਰ ਤੇ ਤਰਾਨਵੇਂ ਪਰਸੈਂਟ ਨੰਬਰ ਆਉਂਦੇ ਸੀ। ਬਹੁਤ ਵੱਡਾ ਇਸ ਪਰਿਵਾਰ ਨੂੰ ਘਾਟਾ ਪਿਆ। ਸੋ ਮੈਂ ਜਿੱਥੇ ਆਪਣੀ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਸਰਦਾਰ ਬਿਕਰਮ ਸਿੰਘ ਬਾਜਵਾ ਜੀ ਵੱਲੋਂ ਤੇ ਸਾਰੇ ਸਾਥੀਆਂ ਵੱਲੋਂ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੋ ਕੇ ਇੱਕ ਪਰਿਵਾਰਕ ਤੌਰ ਦੇ ਉੱਤੇ ਦੁੱਖ ਸਾਂਝਾ ਕਰਦਾ, ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦਾ ਕਿ ਦੁੱਖ ਦੀ ਘੜੀ ਸਾਰੇ ਪਰਿਵਾਰ ਦੀ ਸਾਡੇ ਆਪਣੀ ਇਹ ਕੱਟੀ ਜਾਵੇ। ਇਸ ਤਰ੍ਹਾਂ ਹੀ ਧੰਨਵਾਦ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ।
ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਸ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਬੈਠੀ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇ ਤੇ ਹੰਝ ਨੂੰ ਅਚਿੰਤੇ ਬਾਜ ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨ ਚੇਤੇ ਸਨ ਸੋ ਗਾਲੀ ਰਸ ਕੀਆਂ। ਅੱਜ ਸਰਦਾਰ ਗੁਰਦੀਪ ਸਿੰਘ ਭਾਮੀਆਂ ਤੇ ਉਹਨਾਂ ਦੇ ਪਿਤਾ ਤੇ ਉਹਨਾਂ ਦਾ ਪੋਤਰਾ ਅਕਾਸ਼ਦੀਪ ਸਿੰਘ ਅੱਜ ਇਸ ਸੰਸਾਰ ਦੇ ਵਿੱਚੋਂ ਆਪਾਂ ਅੰਤਮ ਨਿਵਾਸ ਵਿੱਚ ਬੈਠ ਜੋ ਇਕੱਤਰ ਹੋਏ। ਕਿਵ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਇਹ ਸੱਚੇ ਪਾਤਸ਼ਾਹ ਦੇ ਹੱਥ ਜ਼ਰੂਰ ਹੈ, ਪਰ ਮੈਂ ਬੇਨਤੀ ਕਰਦਾ ਹਾਂ ਪਰਮੇਸ਼ਰ ਦੇ ਸਤਿਗੁਰਾਂ ਦੇ ਚਰਨਾਂ 'ਚ ਕਿ ਹੇ ਸੱਚੇ ਪਾਤਸ਼ਾਹ, ਇਹੋ ਜਿਹੇ ਦੁੱਖ ਨਾ ਦਿਆ ਕਰ, ਇਹੋ ਜਿਹੇ ਦੁਖਾਂਤ ਨਾ ਕਰਿਆ ਕਰ। ਤੇਰੇ ਹੱਥ ਡੋਰਾਂ ਨੇ, ਤੂੰ ਜਿੱਧਰ ਨੂੰ ਮਰਜ਼ੀ ਚਾਹੇ ਕਰ ਸਕਦਾ, ਪਰੰਤੂ ਸਾਡੇ ਕੋਲ ਤਾਂ ਅਰਦਾਸਾਂ ਬੇਨਤੀ ਹੈ ਨਾ ਤੇਰੇ ਅੱਗੇ, ਜਿਸ ਠਾਕਰ ਸੋ ਨਾਹੀ ਚਾਰਾ, ਤਾਂ ਕੋ ਕੀਜੈ ਸਭ ਨਮਸਕਾਰਾ। ਜਿੱਥੇ ਅਸੀਂ ਪਿੱਛੇ ਆਪਣੇ ਇਤਿਹਾਸਾਂ ਨੂੰ ਵਾਚਦੇ ਹਾਂ, ਦਸਵੇਂ ਪਾਤਸ਼ਾਹ ਨੇ ਚਾਰੇ ਸਾਹਿਬਜ਼ਾਦੇ ਸਾਡੇ ਲੋਕਾਂ ਦੇ ਲੇਖੇ ਲਾਏ, ਉਸੇ ਤਰ੍ਹਾਂ ਡਾਕਟਰ ਅੰਬੇਦਕਰ ਸਾਹਿਬ ਨੇ ਵੀ ਚਾਰੇ ਪੁੱਤਰ ਸਾਡੇ ਲੇਖੇ ਲਾਏ ਤੇ ਸਾਨੂੰ ਇਸ ਯੋਗ ਬਣਾਇਆ ਕਿ ਅਸੀਂ ਬੈਠ ਕੇ ਦੁੱਖ ਸੁੱਖ ਕਰ ਸਕਦੇ ਹਾਂ, ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ, ਅਸੀਂ ਆਪਣੇ ਨੌਕਰੀ ਲੈ ਸਕਦੇ ਹਾਂ। ਅੱਜ ਬਹੁਤ ਘਾਤਕ ਸਮਾਂ ਚੱਲ ਰਿਹਾ ਹੈ ਕਿ ਲੋਕ ਫਿਰਕਾ ਪ੍ਰਸਤੀ ਵਿੱਚ ਇੰਨੇ ਫੁੱਲਦੇ ਜਾਂਦੇ ਆ, ਇਨਸਾਨੀਅਤ ਨੂੰ ਭੁੱਲਦੇ ਜਾਂਦੇ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਹੇ ਸੱਚੇ ਪਾਤਸ਼ਾਹ, ਅਕਾਸ਼ਦੀਪ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ। ਪਿੱਛੇ ਗੁਰਦੀਪ ਸਿੰਘ ਜੀ, ਗੁਰਜੰਟ ਜੀ, ਬੰਟੀ ਜੀ ਅਤੇ ਉਹਨਾਂ ਦਾ ਦਾਦਾ ਬਾਈ ਜੀ ਸਰਦਾਰ ਜੀਤ ਸਿੰਘ ਜੀ, ਕਿਉਂਕਿ ਪੋਤਿਆਂ ਤੇ ਦਾਦਿਆਂ ਦੀ ਲਾੜੀ ਆੜੀ ਬਹੁਤ ਹੁੰਦੀ ਹੈ, ਉਹ ਬਹੁਤ ਘੱਟ ਮਾਰਦੇ ਆ, ਪਰੰਤੂ ਕੀ ਕਰੀਏ, ਪਰਮੇਸ਼ਰ ਅੱਗੇ ਕੋਈ ਜ਼ੋਰ ਨਹੀਂ ਹੈ। ਅਸੀਂ ਉਹਨਾਂ ਮਹਾਂਪੁਰਸ਼ਾਂ ਦੀਆਂ ਬਾਣੀਆਂ ਪੜ੍ਹ ਕੇ, ਇਤਿਹਾਸ ਪੜ੍ਹ ਕੇ ਢਾਰਸ ਲੈ ਸਕਦੇ ਹਾਂ। ਜਿਸ ਠਾਕਰ ਸੋ ਨਾਹੀ ਚਾਰਾ, ਤਾਂ ਕੋ ਕੀਜੈ ਸਭ ਨਮਸਕਾਰਾ। ਮੈਂ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਨਿਮਾਣਾ ਜਿਹਾ ਸੇਵਕ ਸਤਿਗੁਰੂ ਨੂੰ ਚਰਨਾਂ 'ਚ ਬੇਨਤੀ ਕਰਦਾ ਕਿ ਹੇ ਸੱਚੇ ਪਾਤਸ਼ਾਹ, ਸ੍ਰੀ ਅਕਾਸ਼ਦੀਪ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਪਿੱਛੇ ਗੁਰਦੀਪ ਸਿੰਘ ਜੀ ਨੂੰ ਉਹਨਾਂ ਦੇ ਦਾਦਾ ਜੀ ਰਾਜੀਤ ਸਿੰਘ ਜੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਆਪਣੇ ਕੋਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਰਜਾ ਚਾਹੁੰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਬੇਟਾ ਅਕਾਸ਼ਦੀਪ ਦੇ ਅੰਤਿਮ ਅਰਦਾਸ ਦੇ ਵਿੱਚ ਆਏ ਹਾਂ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੋ ਇਹ ਬਹੁਤ ਹੀ ਮੰਦਭਾਗਾ ਸਮਾਂ ਹੈ, ਜਿਸ ਮਾਂ-ਬਾਪ ਦੇ ਔਰ ਬੱਚਿਆਂ ਦੀ ਅਰਥੀ ਮੋਢੇ ਦੇ ਉੱਪਰ ਨਿਕਲਦੀ ਆ ਨਾ, ਉਹ ਮਾਂ-ਬਾਪ ਦਾ ਵੀ ਕੋਈ ਜਿਉਣ ਦਾ ਹੱਜ ਨਹੀਂ ਹੁੰਦਾ ਹੈਗਾ। ਪਰ ਇੱਕ ਚੀਜ਼ ਹੈਗੀ ਹੈ, ਇਹ ਜੋ ਅਕਾਸ਼ਦੀਪ ਸਿੰਘ ਨੇ, ਇਹ ਲੋਟਬੱਦੀ ਸੁਖਦੇਵ ਸਿੰਘ ਜੀ ਦੇ ਇਹਨਾਂ ਦੇ ਨਾਨਾ ਜੀ ਸੀ। ਇਹ ਜੋ ਰਿਸ਼ਤਾ ਇਹਨਾਂ ਦਾ ਸੁਖਦੇਵ ਸਿੰਘ ਦਾ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਡਾਕਟਰ ਮਲਕੀ ਆਪਣੇ ਸਰਦਾਰ ਮਲਕੀਤ ਸਿੰਘ ਜੀ ਦਾਖਾ ਤੇ ਉਹਨਾਂ ਦੀ ਇਹ ਮਾਸੀ ਦੀ ਲੜਕੀ ਆ ਅਕਾਸ਼ਦੀਪ ਦੀ ਨਾਨੀ, ਤੇ ਸਾਡੇ ਵੀਰ ਉਹ ਇਹਨਾਂ ਦਾ ਜਦੋਂ ਰਿਸ਼ਤਾ ਹੋਇਆ ਤਾਂ ਉਸ ਟਾਈਮ ਜਾਣੀ ਇਹ ਕਾਂਗਰਸ ਪਾਰਟੀ ਦੇ ਵਿੱਚ ਐਮਐਲਏ ਨਹੀਂ ਸੀਗੇ। ਉਸ ਤੋਂ ਬਾਅਦ ਇਹ ਐਮਐਲਏ ਬਣੇ ਨੇ। ਇਹ ਵੀ ਲੋਟਬੱਦੀ ਕਾਫੀ ਸਮੇਂ ਇਹਨਾਂ ਦੇ ਨਾਲ ਜਾਂਦੇ ਰਹੇ ਨੇ। ਪਰ ਇਹ ਜੋ ਪਰਿਵਾਰ ਹੈ ਨਾ, ਇਹਨਾਂ ਦਾ ਜੋ ਦੁੱਖ ਹੈ, ਕੁਝ ਸਮੇਂ ਪਹਿਲਾਂ ਆਪਨੇ ਦੇਖਿਆ ਇਹਨਾਂ ਦੇ ਦਾਦਾ ਜੀ ਦਾ ਤੇ ਦਾਦੀ ਜੀ ਦੀਆਂ ਵੀ ਉਹ ਐਕਸੀਡੈਂਟ ਲੱਤਾਂ ਟੁੱਟ ਗਈਆਂ ਸੀਗੀਆਂ। ਬਹੁਤ ਦੁੱਖ ਭੋਗਿਆ ਇਹਨਾਂ ਨੇ। ਜਦੋਂ ਹੋਲੀ ਵਾਲੇ ਦਿਨ ਮੈਨੂੰ ਸੁਖਦੇਵ ਸਿੰਘ ਨਾਨਾ ਜੀ ਨੇ ਫੋਨ ਕੀਤਾ ਨਾ ਵੀ ਅੱਜ ਆਪਣੇ ਦੋਹਤੇ ਦੀ ਇਸ ਤਰ੍ਹਾਂ ਮੌਤ ਹੋ ਗਈ ਐਕਸੀਡੈਂਟ ਦੇ ਵਿੱਚ, ਜਾਣੀ ਧਰਤੀ ਅਸਮਾਨ ਨਹੀਂ ਝੱਲਦਾ ਸੀ ਵੀ ਇਹ ਪਰਿਵਾਰ ਦੇ ਨਾਲ ਕੀ ਵਾਪਰ ਗਿਆ ਇਸ ਤਰ੍ਹਾਂ ਦਾ। ਬਹੁਤ ਦੁੱਖ ਹੈ, ਜਾਣੀ ਯਕੀਨ ਨਹੀਂ ਆਉਂਦਾ ਸੀਗਾ। ਜਦ ਉਹ ਇਹ ਜੋ ਇਹਨਾਂ ਦੀ ਮਾਤਾ ਬਲਜਿੰਦਰ ਕੌਰ ਹੈ, ਜਦੋਂ ਪਤਾ ਲੱਗਿਆ ਵੀ ਇਹ ਬੇਟਾ ਬਹੁਤ ਹੋਣਹਾਰ ਬੱਚਾ ਸਕੂਲ 'ਚ ਪੜ੍ਹ ਰਿਹਾ ਸੀ, ਤੇ ਬੜੀਆਂ ਮਾਂ-ਬਾਪ ਨੂੰ ਆਸਾਂ ਹੁੰਦੀਆਂ ਨੇ ਪੁੱਤਰਾਂ ਦੇ ਉੱਤੇ, ਕਿਉਂਕਿ ਅਸੀਂ ਜੋ ਬੀਜ ਬੇਜ਼ਮੀਨੇ ਲੋਕ ਹੈ, ਜੋ ਇਹਨਾਂ ਦੇ ਕੋਲ ਕੋਈ ਜ਼ਮੀਨ ਕੋਈ ਸਹਾਰਾ ਨਹੀਂ ਹੁੰਦਾ, ਕਿਉਂਕਿ ਜੋ ਵੀ ਮਾਂ-ਬਾਪ ਆਪਣੇ ਬੱਚਿਆਂ ਨੂੰ ਇੱਕ ਖੇਤੀ ਦੀ ਤਰ੍ਹਾਂ ਪਾਲਦੇ ਹਨ ਵੀ ਕੱਲ੍ਹ ਨੂੰ ਮੇਰਾ ਬੱਚਾ ਜਵਾਨ ਹੋ ਕੇ ਪੜ੍ਹ ਕੇ ਕੋਈ ਮੇਰਾ ਸਹਾਰਾ ਬਣੂਗਾ। ਪਰ ਉਹ ਅੱਜ ਪਰਮਾਤਮਾ ਨੇ ਇਹ ਜੋ ਆਪਣਾ ਬੱਚਾ ਇਸ ਤਰ੍ਹਾਂ ਜੋ ਹੋ ਗਿਆ, ਇਹਨਾਂ ਦਾ ਐਕਸੀਡੈਂਟ ਹੋ ਗਿਆ, ਇਹ ਮਾਂ-ਬਾਪ ਦਾ ਕੋਈ ਬਹੁਤ ਹੀ ਕੋਈ ਸਹਾਰਾ ਨਹੀਂ ਰਿਹਾ ਹੈਗਾ ਇਹਨਾਂ ਦਾ। ਇਸ ਅੱਜ ਦੁੱਖ ਦੀ ਘੜੀ ਦੇ ਵਿੱਚ ਜੋ ਤੁਸੀਂ ਸਾਰੀ ਸੰਗਤ ਇੰਨੇ ਦੁੱਖ ਦੇ ਵਿੱਚ ਇਕੱਠ 'ਚ ਆਏ ਹੋ, ਕਿਉਂਕਿ ਦੁੱਖ ਦੇ ਵਿੱਚ ਆਉਣ ਦੇ ਨਾਲ ਇਹ ਦੁੱਖ ਘਟ ਜਾਂਦਾ ਹੈਗਾ, ਖੁਸ਼ੀ ਦੇ ਵਿੱਚ ਜਾਣਾ ਖੁਸ਼ੀ ਦਾ ਹੋਰ ਹੁੰਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇਹਨਾਂ ਕਹਿੰਦਾ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।